ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਭੈਣਾਂ ਦਾ ਸਵਾਗਤ ਹੈ ਆਪਣੇ ਚੈਨਲ ਦੇ ਵਿੱਚ। ਤੇ ਇਸ ਚੈਨਲ ਦਾ ਮਕਸਦ ਹੀ ਆਪਣੀਆਂ ਭੈਣਾਂ ਦੀ ਜ਼ਿੰਦਗੀ ਜਿਹੜੀ ਉਹਨੂੰ ਸਕੂਨ ਨਾਲ ਭਰ ਦੇਣਾ ਹੈ, ਤੇ ਇਸ ਲਈ ਸਾਰੀਆਂ ਭੈਣਾਂ ਆਪਣੇ ਨਾਲ ਜ਼ਰੂਰ ਜੁੜ ਜਾਓ ਜੀ। ਤੇ ਜਿੰਨੀਆਂ ਭੈਣਾਂ ਦੇਖ ਰਹੀਆਂ, ਸਾਰੀਆਂ ਭੈਣਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ ਜੀ। ਤੇ ਆਪਾਂ ਤੁਹਾਨੂੰ ਕੁਛ ਇਹਦੇ ਵਿੱਚ ਟਿੱਪ ਦੇਵਾਂਗੇ। ਦੀਵਾਲੀ ਦੀ ਸਫਾਈ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਇਹ ਟਿੱਪ ਜ਼ਰੂਰ ਵਰਤਣੇ ਆ, ਤਾਂ ਜਿਹੜੀਆਂ ਬਰਕਤਾਂ ਏ ਤੁਹਾਡੇ ਘਰੇ ਵਾਹਿਗੁਰੂ ਝੋਲੀਆਂ ਭਰ ਭਰ ਕੇ ਦੇਣਗੇ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਆਪਣੀ ਅਲਮਾਰੀ ਦੇ ਵਿੱਚ ਆਪਣੇ ਬੱਚਿਆਂ ਦੇ ਕੱਪੜੇ ਛੋਟੇ ਹੋ ਜਾਂਦੇ ਆ, ਉਹ ਆਪਾਂ ਵਿੱਚ ਹੀ ਨਹੀਂ ਰੱਖੀ ਰੱਖਣੇ ਆਪਣੀ ਅਲਮਾਰੀ ਦੇ, ਅਤੇ ਉਹਨਾਂ ਨੂੰ ਬਾਹਰ ਕੱਢੋ ਅਤੇ ਤੁਸੀਂ ਕਿਸੇ ਗਰੀਬ ਗੁਰਬੇ ਨੂੰ ਵੀ ਦੇ ਸਕਦੇ ਆ। ਜੇ ਕੋਈ ਹੋਰ ਹੈ, ਤੁਸੀਂ ਜਿੱਥੇ ਦਾਨ ਕਰਨਾ ਚਾਹੁੰਦੇ ਆ ਨੇੜੇ ਤੇੜੇ, ਤਾਂ ਉੱਥੇ ਵੀ ਤੁਸੀਂ ਦਾਨ ਕਰ ਸਕਦੇ ਆ। ਪਰ ਤੁਸੀਂ ਕੱਪੜਿਆਂ ਨੂੰ ਅਲਮਾਰੀ ਦੇ ਵਿੱਚੋਂ ਜ਼ਰੂਰ ਬਾਹਰ ਕੱਢਣਾ ਅਤੇ ਉਹਦੇ ਵਿੱਚ ਸਪੇਸ ਬਣਾਉਣੀ ਆ ਤੁਸੀਂ। ਅਤੇ ਜਿਵੇਂ ਆਪਣੇ ਵੱਡਿਆਂ ਦੇ ਕੱਪੜੇ ਵੀ ਆਪਾਂ ਕਈ ਕਈ ਵਾਰੀ ਵਰਤਦੇ ਨਹੀਂ, ਛੇ ਛੇ ਮਹੀਨਿਆਂ ਦੇ ਸੂਟ ਸਾਲ ਸਾਲ ਦੇ ਆਪਣੇ ਉਵੇਂ ਪਏ ਰਹਿੰਦੇ ਆ, ਆਪਣੇ ਵੀ ਆਪਣੇ ਬੰਦਿਆਂ ਦੇ ਵੀ, ਅਤੇ ਆਪਾਂ ਉਹ ਪਾਉਂਦੇ ਹੀ ਨਹੀਂ, ਤਾਂ ਉਹਨਾਂ ਨੂੰ ਵੀ ਆਪਾਂ ਨੂੰ ਜ਼ਰੂਰਤਮੰਦਾਂ ਨੂੰ ਦੇ ਦੇਣਾ ਚਾਹੀਦਾ ਹੈ ਜੀ। ਅਤੇ ਪਏ ਉਹ ਕਿਸੇ ਕੰਮ ਨਹੀਂ, ਜੇ ਆਪਣੇ ਪਏ ਰਹਿਣਗੇ ਤਾਂ ਉਵੇਂ ਪਏ ਰਹਿਣਗੇ, ਅਤੇ ਆਪਾਂ ਜੇ ਉਹਨਾਂ ਨੂੰ ਕਿਸੇ ਲਈ ਦੇ ਦਾਂਗੇ ਤਾਂ ਉਹ ਵੀ ਇੱਕ ਪੁੰਨ ਦਾ ਕੰਮ ਹੋ ਜੂਗਾ ਅਤੇ ਆਪਣੀ ਅਲਮਾਰੀ ਦੇ ਵਿੱਚ ਜਿਹੜੀ ਥਾਂ ਹੈ ਉਹ ਵੀ ਬਚ ਜੂਗੀ। ਅਤੇ ਜੇ ਆਪਾਂ ਅਲਮਾਰੀ ਦੇ ਵਿੱਚ ਥਾਂ ਕਰਾਂਗੇ ਤਾਂ ਆਪਾਂ ਹੋਰ ਨਵੀਆਂ ਚੀਜ਼ਾਂ ਲਈ ਥਾਂ ਬਣਾਵਾਂਗੇ। ਜੇ ਉਹੀ ਚੀਜ਼ਾਂ ਘੇਰੀ ਰੱਖਣਗੀਆਂ ਥਾਂ, ਤਾਂ ਆਪਣੀ ਨਵੀਆਂ ਚੀਜ਼ਾਂ ਲਿਆਉਣ ਦਾ ਵੀ ਕੋਈ ਪ੍ਰੋਸੈਸ ਨਹੀਂ ਬਣੇਗਾ। ਇਸ ਲਈ ਪੁਰਾਣੀਆਂ ਅਤੇ ਘਿਸੀਆਂ ਪਿਟੀਆਂ ਜਿਹੜੀਆਂ ਆਪਣੀਆਂ ਚੀਜ਼ਾਂ, ਉਹਨਾਂ ਨੂੰ ਬਾਹਰ ਜ਼ਰੂਰ ਕੱਢ ਦਿਓ ਤੁਸੀਂ ਅਲਮਾਰੀ ਦੇ ਵਿੱਚੋਂ, ਤਾਂ ਕਿ ਨਵੀਆਂ ਚੀਜ਼ਾਂ ਲਈ ਇੱਕ ਆਪਣੇ ਲਈ ਥਾਂ ਬਣ ਸਕੇ ਜੀ। ਅਤੇ ਦੂਜੇ ਨੰਬਰ 'ਤੇ ਤੁਸੀਂ ਕੀ ਕਰਨਾ ਹੈ, ਜਿਹੜਾ ਆਪਣੇ ਘਰਾਂ ਦੇ ਵਿੱਚ ਸਮਾਨ ਹੈ ਜਿਹੜਾ ਬਿਜਲੀ ਦੇ ਨਾਲ ਚੱਲਦਾ, ਜਿਵੇਂ ਆਪਣੇ ਜੂਸਰ ਹੁੰਦੇ ਆ, ਬਹੁਤ ਜ਼ਿਆਦਾ ਹੁੰਦੇ, ਕਈ ਕਈ ਵਾਰੀ ਆਪਣੇ ਘਰੇ ਪੰਜ ਪੰਜ ਜੂਸਰ ਪਏ ਹੁੰਦੇ ਆ, ਆਪਾਂ ਉਹਨਾਂ ਨੂੰ ਯੂਜ ਹੀ ਨਹੀਂ ਕਰਦੇ। ਸਿਰਫ ਇੱਕ ਹੀ ਜੂਸਰ ਹੁੰਦਾ ਜਿਹਨੂੰ ਆਪਾਂ ਜ਼ਿਆਦਾ ਯੂਜ ਕਰਦੇ ਹਾਂ, ਅਤੇ ਸਿਰਫ ਯੂਜ ਕਰਨ ਵਾਲੇ ਜੂਸਰ ਤੁਸੀਂ ਘਰੇ ਰੱਖੋ ਅਤੇ ਦੂਜੀਆਂ ਚੀਜ਼ਾਂ ਨੂੰ ਤੁਸੀਂ ਜਾਂ ਤਾਂ ਕਬਾੜੀਏ ਨੂੰ ਦੇ ਸਕਦੇ ਆ, ਜੇ ਕੋਈ ਚੱਲਣ ਦੀ ਹਾਲਤ ਦੇ ਵਿੱਚ ਹੈਗੇ ਆ ਤਾਂ ਤਾਂ ਕਿਸੇ ਭੈਣ ਭਰਾ ਨੂੰ ਵੀ ਦੇ ਸਕਦੇ ਆ ਜਿਹੜਾ ਉਹਨਾਂ ਨੂੰ ਵਰਤ ਲਏ। ਕਈਆਂ ਦੇ ਘਰੇ ਨਹੀਂ ਵੀ ਹੁੰਦੇ ਤਾਂ ਤੁਸੀਂ ਉਹਨਾਂ ਨੂੰ ਦਿਓ, ਨਾਲੇ ਕਿੰਨਾ ਵੱਡਾ ਕੰਮ ਦਾ ਪੁੰਨ ਪੁੰਨ ਦਾ ਕੰਮ ਹੋ ਜੂਗਾ ਜੀ। ਅਤੇ ਘਰੇ ਪਏ ਤਾਂ ਆਪਣੇ ਕਿਸੇ ਕੰਮ ਨਹੀਂ। ਪਾਣੀ ਆਪਾਂ ਜਿਹੜਾ ਵਰਤਾਂਗੇ ਜੀ ਸਫਾਈ ਕਰਨ ਲਈ, ਉਹਦੇ ਵਿੱਚ ਸਿਰਕਾ ਅਤੇ ਮੋਟਾ ਨਮਕ ਤੁਸੀਂ ਜ਼ਰੂਰ ਪਾਉਣਾ ਏ।
ਤੇ ਤੀਜੇ ਨੰਬਰ 'ਤੇ ਤੁਸੀਂ ਆ ਜੀ ਜਿਹੜਾ ਆਪਾਂ ਪਾਣੀ ਵਰਤਾਂਗੇ ਆਪਣੀ ਸਫਾਈ ਕਰਨ ਲਈ।
ਇਹਦੇ ਨਾਲ ਸਫਾਈ ਜਿਹੜੀ ਉਹ ਬੈਸਟ ਹੁੰਦੀ ਹੈ ਅਤੇ ਨਾਲੇ ਨਮਕ ਹੈ ਜਿਹੜਾ ਨੈਗੇਟਿਵਿਟੀ ਨੂੰ ਵੀ ਸੋਖਦਾ ਏ ਤਾਂ ਚੰਗਾ ਹੁੰਦਾ ਏ। ਪਾਣੀ ਦੇ ਵਿੱਚ ਜ਼ਰੂਰ ਚਾਹੀਦਾ ਪਾਉਣਾ, ਨਾਲੇ ਕੀੜੀਆਂ ਪਤੰਗੇ ਕੁਛ ਵੀ ਐਸਾ ਵੈਸਾ ਨਹੀਂ ਆਉਂਦਾ ਅਤੇ ਘਰ ਦੀ ਸਫਾਈ ਹੈ ਜਿਹੜੀ ਬਹੁਤ ਚੰਗੀ ਤਰ੍ਹਾਂ ਨਾਲ ਹੋਊਗੀ। ਅਤੇ ਚਾਰ ਨੰਬਰ 'ਤੇ ਆ ਜਾਂਦਾ ਜੀ, ਜਿਵੇਂ ਆਪਾਂ ਦਵਾਈਆਂ ਹੁੰਦੀਆਂ ਆਪਣੇ ਘਰਾਂ ਦੇ ਵਿੱਚ, ਆਪਣੇ ਬਜ਼ੁਰਗਾਂ ਦੀਆਂ ਦਵਾਈਆਂ ਚੱਲਦੀਆਂ ਹੁੰਦੀਆਂ ਏ, ਤੋ ਆਪਾਂ ਐਕਸਪਾਇਰ ਹੋਈਆਂ ਵੀ ਵਿੱਚ ਹੀ ਰੱਖੀ ਰੱਖਦੇ ਹਾਂ, ਇਹ ਕਿੰਨੀ ਬੁਰੀ ਗੱਲ ਹੈ। ਪਹਿਲਾਂ ਤੁਸੀਂ ਸਾਰੀਆਂ ਦਵਾਈਆਂ ਆਪਣੇ ਡੱਬੇ ਚੱਕੋ ਅਤੇ ਇਹਦੇ ਵਿੱਚ ਜਿਹੜੀਆਂ ਵੀ ਦਵਾਈਆਂ ਐਕਸਪਾਇਰ ਹੋਈਆਂ ਉਹਨਾਂ ਨੂੰ ਸਾਰੀਆਂ ਨੂੰ ਬਾਹਰ ਸੁੱਟੋ। ਜਿਹੜੀਆਂ ਕੰਮ ਦੀਆਂ ਚੀਜ਼ਾਂ ਉਹਨਾਂ ਇੱਕ ਪੱਤੇ ਤੁਸੀਂ ਰੱਖੋ, ਜਿਹੜੇ ਤੁਸੀਂ ਯੂਜ ਕਰਦੇ ਆ ਵੀ ਆਪਣੇ ਬਜ਼ੁਰਗਾਂ ਨੂੰ ਚਾਹੀਦੇ ਹੁੰਦੇ ਆ ਜਾਂ ਆਪਾਂ ਨੂੰ ਚਾਹੀਦੇ ਹੁੰਦੇ ਆ। ਤਾਪ ਸਵਾਹ ਦੀ ਗੋਲੀ ਹੁੰਦੀ ਹੈ ਜਿਹੜੀ, ਇੰਨੀਆਂ ਕੁ ਦਵਾਈਆਂ ਤਾਂ ਆਪਾਂ ਨੂੰ ਘਰੇ ਰੱਖਣੀਆਂ ਚਾਹੀਦੀਆਂ, ਪਰ ਕਈ ਵਾਰੀ ਆਪਾਂ ਐਵੇਂ ਹੀ ਥੱਬੇ ਭਰ ਭਰ ਕੇ ਐਕਸਪਾਇਰ ਹੋਈਆਂ ਦਵਾਈਆਂ ਹੀ ਰੱਖੀ ਰੱਖਦੇ ਹਾਂ, ਤਾਂ ਉਹ ਵੀ ਇੱਕ ਚੰਗੀ ਗੱਲ ਨਹੀਂ ਜੀ। ਉਹਨਾਂ ਨੂੰ ਤੁਸੀਂ ਜ਼ਰੂਰ ਬਾਹਰ ਕਰੋ ਆਪਣੇ ਘਰ ਦੇ ਵਿੱਚੋਂ ਅਤੇ ਦਵਾਈ ਦੀਵਾਲੀ ਦੀ ਸਫਾਈ ਦੇ ਵਿੱਚ ਇਹ ਕੰਮ ਤੁਸੀਂ ਪੱਕਾ ਹੀ ਕਰਨਾ ਹੀ ਕਰਨਾ ਹੈ। ਅਤੇ ਪੰਜ ਨੰਬਰ 'ਤੇ ਆ ਜੂਗਾ ਜੀ ਆਪਣੇ, ਜਿਵੇਂ ਹੁਣ ਆਪਣੇ ਘਰਾਂ ਦੇ ਵਿੱਚ ਬਿਜਲੀ ਵਾਲੇ ਬੋਰਡ ਆ, ਉਹਨਾਂ ਦੀਆਂ ਸੁੱਚਾਂ ਖਰਾਬ ਹੋਈਆਂ ਪਈਆਂ ਏ, ਹੋਲਡਰ ਆ ਜਿਹੜੇ ਲਮਕੇ ਪਏ ਆ, ਤਾਰਾਂ ਵਿੱਚੋਂ ਨਿਕਲੀਆਂ ਪਈਆਂ ਰਹਿੰਦੀਆਂ ਏ, ਕਈ ਵਾਰੀ ਆਪਣੀਆਂ ਬੱਤੀਆਂ ਏ ਉਹ ਵੀ ਲਮਕੀਆਂ ਪਈਆਂ ਹੁੰਦੀਆਂ ਏ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਠੀਕ ਕਰਵਾ ਲੈਣਾ ਏ। ਹਾਂਜੀ, ਅਤੇ ਸਾਰੇ ਖਰਾਬ ਹੋਏ ਬਿਜਲੀ ਬੋਰਡਾਂ ਨੂੰ ਤੁਸੀਂ ਜ਼ਰੂਰ ਦੀਵਾਲੀ ਤੋਂ ਪਹਿਲਾਂ ਪਹਿਲਾਂ ਠੀਕ ਕਰਵਾ ਲੈਣਾ ਹੈ। ਅਤੇ ਆਪਾਂ ਹੋਰ ਵੀ ਤੁਹਾਨੂੰ ਬਹੁਤ ਸਾਰੇ ਤਰੀਕੇ ਦੱਸਾਂਗੇ ਜੀ, ਜਿਹੜੇ ਆਪਾਂ ਤਰੀਕੇ ਅਪਣਾਏ ਆ ਅਤੇ ਆਪਣੀ ਜਿਹੜੀ ਜ਼ਿੰਦਗੀ ਉਹ ਬਹੁਤ ਹੀ ਜ਼ਿਆਦਾ ਵਧੀਆ ਸਕੂਨ ਭਰੀ ਹੋ ਗਈ ਆ। ਅਤੇ ਆਪਾਂ ਚੰਗੀਆਂ ਕਿਤਾਬਾਂ ਪੜ੍ਹੀਆਂ ਜੀ, ਚੰਗੀਆਂ ਵੀਡੀਓ ਦੇਖਦੇ ਆ, ਉਹਨਾਂ ਦੇ ਵਿੱਚੋਂ ਜਿਹੜੇ ਆਪਾਂ ਤਰੀਕੇ ਆ ਉਹ ਕੱਢ ਕੱਢ ਕੇ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਏ ਆ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਸਕੂਨ ਭਰ ਗਿਆ ਜੀ। ਅਤੇ ਆਪਾਂ ਤਾਂ ਇਹੀ ਚਾਹੁੰਦੇ ਹਾਂ ਵੀ ਆਪਣੀਆਂ ਸਾਰੀਆਂ ਭੈਣਾਂ ਜਿਹੜੀਆਂ, ਕਿੰਨੀਆਂ ਭੈਣਾਂ ਨੂੰ ਡਿਪਰੈਸ਼ਨ ਹੋਇਆ ਪਿਆ ਏ, ਕਿੰਨਾ ਕੁਛ ਉਹ ਝੱਲਦੀਆਂ ਏ, ਕਿੰਨਾ ਕੁਛ ਨਾਲ ਜੂਝਦੀਆਂ ਏ, ਤਾਂ ਜਿਵੇਂ ਮੈਂ ਆਪਣੀ ਜ਼ਿੰਦਗੀ ਨੂੰ ਪੂਰਾ ਖੁਸ਼ਹਾਲ ਬਣਾਇਆ ਏ ਅਤੇ ਆਪਣੀ ਜ਼ਿੰਦਗੀ ਨੂੰ ਸਕੂਨ ਦੇ ਨਾਲ ਭਰਿਆ ਏ, ਮੈਂ ਤਾਂ ਬਸ ਇਹੀ ਚਾਹੁੰਦੀ ਹਾਂ ਕਿ ਮੇਰੀਆਂ ਸਾਰੀਆਂ ਭੈਣਾਂ ਖੁਸ਼ ਰਹਿਣ। ਅਤੇ ਆਪਾਂ ਜਿਹੜੇ ਤਰੀਕੇ ਲਿਆ ਲਿਆਇਆ ਕਰਾਂਗੇ ਤੁਹਾਡੀ ਮਦਦ ਕਰਿਆ ਕਰਨਗੇ ਜ਼ਰੂਰ ਰੋਜ਼ ਦੇ ਕੰਮਾਂ ਨੂੰ ਸੌਖੇ ਤਰੀਕੇ ਨਾਲ ਕਰਨ ਲਈ। ਅਤੇ ਹੋਰ ਜਿਹੜੀਆਂ ਆਪਣੀਆਂ ਮਾੜੀਆਂ ਮੋਟੀਆਂ ਮੁਸੀਬਤਾਂ ਹੁੰਦੀਆਂ ਏ ਘਰਾਂ ਦੇ ਵਿੱਚ, ਮਾੜੇ ਮੋਟੇ ਲੜਾਈ ਝਗੜੇ ਹੁੰਦੇ ਹੀ ਰਹਿੰਦੇ ਆਪਣੇ ਘਰਾਂ ਦੇ ਵਿੱਚ, ਉਹਨਾਂ ਸਾਰਿਆਂ ਦਾ ਆਪਾਂ ਸੋਲਿਊਸ਼ਨ ਕੱਢਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਕਿਉਂਕਿ ਆਪਾਂ ਜਿਹੜੇ ਤਰੀਕੇ ਆ, ਇਹ ਜਿਹੜੇ ਤਰੀਕੇ ਆ ਜੀ, ਆਪਾਂ ਵੀ ਕਿਤਾਬਾਂ ਨੂੰ ਪੜ੍ਹ ਪੜ੍ਹ ਕੇ ਜਾਂ ਚੰਗੀਆਂ ਵੀਡੀਓ ਦੇਖ ਦੇਖ ਕੇ ਉਹਨਾਂ ਦੇ ਵਿੱਚੋਂ ਹੀ ਸਿੱਖੇ ਆ ਅਤੇ ਆਪਾਂ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕੀਤਾ ਏ। ਤਾਂ ਥੋੜ੍ਹਾ ਮਾਟੇ ਚੇਂਜ ਕੀਤੇ ਆਪਾਂ ਆਪਦੇ ਕੰਮ ਕਰਨ ਦੇ ਤਰੀਕਿਆਂ ਦੇ ਵਿੱਚ, ਥੋੜ੍ਹਾ ਸਿਮਰਨ ਕਰਨ ਦੇ ਵਿੱਚ ਵੀ ਚੇਂਜ ਕੀਤਾ ਏ, ਥੋੜ੍ਹੇ ਪਾਠ ਜਿਵੇਂ ਕਰਦੇ ਹਾਂ ਆਪਾਂ ਉਹਨਾਂ ਦੇ ਵਿੱਚ ਵੀ ਥੋੜ੍ਹਾ ਬਦਲਾਵ ਲਿਆਂਦਾ, ਕਿਸ ਟਾਈਮ ਕਿਵੇਂ ਕਰਨੇ ਆ ਕਿਵੇਂ ਨਹੀਂ। ਤਾਂ ਇਹਨਾਂ ਚੀਜ਼ਾਂ ਨੇ ਬਹੁਤ ਸਾਰਾ ਫਰਕ ਪਾਇਆ ਜੀ ਆਪਣੀ ਜ਼ਿੰਦਗੀ ਦੇ ਵਿੱਚ ਅਤੇ ਰੋਜ਼ਮੱਰਾ ਦੇ ਕੰਮਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਪਿਆ ਏ। ਅਤੇ ਜਿਵੇਂ ਆਪਣੀ ਜ਼ਿੰਦਗੀ ਵਧੀਆ ਬਣ ਗਈ ਆ ਜੀ, ਮੈਂ ਤਾਂ ਬਸ ਇਹੀ ਚਾਹੁੰਦੀ ਹਾਂ ਵੀ ਮੇਰੀਆਂ ਭੈਣਾਂ ਦੀ ਵੀ ਜ਼ਿੰਦਗੀ ਇਸੇ ਤਰ੍ਹਾਂ ਬਣ ਜੇ। ਅਤੇ ਹੋਰ ਕੰਮ ਧੰਦੇ ਤਾਂ ਆਪਣੇ ਸਾਰੀ ਦਿਹਾੜੀ ਮੁੱਕਦੇ ਹੀ ਨਹੀਂ ਗੇ, ਉਹ ਤਾਂ ਆਪਣੇ ਸਾਰੇ ਚੱਲਦੇ ਹੀ ਰਹਿਣੇ ਆ। ਪਰ ਜਦੋਂ ਘਰ ਦੇ ਵਿੱਚ ਬਰਕਤਾਂ ਅਤੇ ਨਿਆਮਤਾਂ ਹੋਣ ਤਾਂ ਆਪਣਾ ਕੰਮ ਕਰਨ ਨੂੰ ਵੀ ਦਿਲ ਕਰਦਾ ਏ, ਤਾਂ ਆਪਣਾ ਹੱਸਣ ਖੇਡਣ ਨੂੰ ਵੀ ਦਿਲ ਕਰਦਾ ਏ। ਜਦੋਂ ਆਪਣੇ ਘਰ ਦੇ ਵਿੱਚ ਕੋਈ ਬਰਕਤ ਨਹੀਂ, ਕੋਈ ਪੈਸੇ ਦਾ ਸਾਧਨ ਨਹੀਂ ਹੁੰਦਾ, ਤਾਂ ਆਪਣਾ ਮਨ ਆ ਜਿਹੜਾ ਉਹ ਚਿੜਚਿੜਾ ਹੋ ਜਾਂਦਾ ਏ, ਤਾਂ ਘਰ ਵਿੱਚ ਲੜਾਈ ਕਲੇਸ਼ ਆ ਜਿਹੜਾ ਉਹ ਪੈਦਾ ਹੁੰਦਾ ਏ।
ਤਾਂ ਜੇ ਆਪਾਂ ਕੁਛ ਚੀਜ਼ਾਂ ਜਿਨ੍ਹਾਂ ਨੂੰ ਆਪਾਂ ਅਪਣਾ ਲੈਂਦੇ ਹਾਂ, ਵੈਸੇ ਉਹ ਗੱਲਾਂ ਛੋਟੀਆਂ ਛੋਟੀਆਂ ਹੀ ਹੁੰਦੀਆਂ ਏ। ਕਈ ਭੈਣਾਂ ਹੁਣ ਆਪਣੇ ਕਿੰਨੇ ਸਿਆਣਾ ਸੱਪਿਆਂ ਦੇ ਵੀ ਜਾਂਦੀਆਂ ਵੀ ਸਾਡੇ ਘਰੇ ਬਰਕਤ ਨਹੀਂ ਰਹਿੰਦੀ, ਇਹ ਨਹੀਂ ਹੁੰਦਾ, ਵੋ ਨਹੀਂ ਹੁੰਦਾ। ਤਾਂ ਇਹ ਛੋਟੀਆਂ ਛੋਟੀਆਂ ਗੱਲਾਂ ਜਿਨ੍ਹਾਂ ਨੂੰ ਆਪਾਂ ਅਪਣਾ ਕੇ ਆਪਣੇ ਘਰੇ ਹੀ ਆਪਾਂ ਆਪਣਾ ਇਲਾਜ ਕਰ ਸਕਦੇ ਹਾਂ, ਜਿਵੇਂ ਪਾਠ ਨਾਲ, ਸਿਮਰਨ ਦੇ ਨਾਲ, ਛੋਟੀਆਂ ਛੋਟੀਆਂ ਗੱਲਾਂ ਦੇ ਨਾਲ ਚੇਂਜ ਕਰਕੇ ਆਪਣੇ ਜਿਹੜਾ ਮਨ ਆ ਉਹ ਸਕੂਨ ਨਾਲ ਭਰ ਜਾਂਦਾ ਜੀ। ਜਿਵੇਂ ਹੁਣ ਆਪਾਂ ਤੁਹਾਡੇ ਨਾਲ ਜਿਹੜੇ ਟਿਪਸ ਸ਼ੇਅਰ ਕੀਤੇ ਆ, ਜਦੋਂ ਤੁਸੀਂ ਇਹਨਾਂ ਨੂੰ ਕਰੋਗੇ ਤਾਂ ਤੁਹਾਨੂੰ ਸਕੂਨ ਆ ਜਿਹੜਾ ਉਹ ਅਲੱਗ ਤਰ੍ਹਾਂ ਦਾ ਆਊਗਾ। ਜਿਵੇਂ ਆਪਾਂ ਅਲਮਾਰੀ ਵਾਲਾ ਟਿਪ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਤਾਂ ਆਪਾਂ ਸਾਲ ਭਰ ਉਸੇ ਤਰ੍ਹਾਂ ਹੀ ਉਸ ਅਲਮਾਰੀ ਨੂੰ ਤੂੜੀ ਵਾਲੇ ਕਮਰੇ ਦੀ ਤਰ੍ਹਾਂ ਭਰੀ ਰੱਖਦੇ ਹਾਂ ਜੀ, ਤਾਂ ਉਹ ਆਪਣੇ ਮਨ ਨੂੰ ਸਕੂਨ ਥੋੜ੍ਹੀ ਨਾ ਦਿੰਦਾ। ਜੇ ਆਪਣੀ ਅਲਮਾਰੀ ਸੈੱਟ ਕੀਤੀ ਹੋਊਗੀ, ਉਹਦੇ ਵਿੱਚ ਫਾਲਤੂ ਪਏ ਕੱਪੜੇ ਉਹਨਾਂ ਨੂੰ ਆਪਾਂ ਬਾਹਰ ਕੱਢ ਕੇ ਰੱਖਾਂਗੇ ਜਾਂ ਕਿਤੇ ਦਾਨ ਕਰ ਦਾਂਗੇ, ਤਾਂ ਜਿਹੜਾ ਸਪੇਸ ਆ ਆਪਾਂ ਉਹਨੂੰ ਨਵੀਆਂ ਚੀਜ਼ਾਂ ਲਈ ਬਣਾਵਾਂਗੇ, ਤਾਂ ਹੋਰ ਆਪਾਂ ਨੂੰ ਨਵੀਆਂ ਚੀਜ਼ਾਂ ਜੁੜਨਗੀਆਂ ਵੀ। ਜੇ ਆਪਾਂ ਨੂੰ ਭਰੋਸਾ ਹੀ ਨਹੀਂ ਵਾਹਿਗੁਰੂ 'ਤੇ ਵੀ ਆਪਾਂ ਨੂੰ ਨਵੀਆਂ ਚੀਜ਼ਾਂ ਵੀ ਦੇਣਗੇ, ਤਾਂ ਆਪਾਂ ਉਹਨਾਂ ਚੀਜ਼ਾਂ ਨੂੰ ਸੰਭਾਲੀ ਜਾਂਦੇ ਹਾਂ, ਸੰਭਾਲੀ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਉਹ 'ਤੇ ਭਰੋਸਾ ਹੀ ਨਹੀਂ ਹੁੰਦਾ ਵੀ ਆਪਾਂ ਨੂੰ ਨਵੀਂ ਚੀਜ਼ ਵੀ ਉਹ ਦੇ ਦੂਗਾ। ਤਾਂ ਉਹ ਦਿੰਦਾ ਏ, ਪੱਕਾ ਦਿੰਦਾ ਏ ਜੀ, ਪਰ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਉਸ ਪਰਮਪਿਤਾ ਵਾਹਿਗੁਰੂ ਦੇ ਉੱਤੇ ਅਤੇ ਆਪਾਂ ਨੂੰ ਉਹਦਾ ਓਟ ਆਸਰਾ ਲੈ ਕੇ ਚੱਲਣਾ ਚਾਹੀਦਾ ਏ। ਅਤੇ ਆਪਾਂ ਨੂੰ ਚਾਹੀਦਾ ਕਿ ਆਪਾਂ ਇਹ ਚੀਜ਼ ਕਿਸੇ ਨੂੰ ਦਾਨ ਦਿੱਤੀ ਹੈ ਤਾਂ ਆਪਾਂ ਨੂੰ ਭਰੋਸਾ ਏ ਕਿ ਆਪਾਂ ਨੂੰ ਹੋਰ ਵੀ ਪ੍ਰਦਾਨ ਕਰ ਦੂਗਾ, ਤਾਂ ਉਹ ਦਿੰਦਾ ਏ ਜੀ, ਕਿਉਂਕਿ ਆਪਾਂ ਨੂੰ ਭਰੋਸਾ ਹੀ ਉਹ 'ਤੇ ਇੰਨਾ ਹੋਣਾ ਚਾਹੀਦਾ ਏ। ਅਤੇ ਕੋਈ ਆਸੇ ਪਾਸੇ ਜਾ ਕੇ ਆਪਾਂ ਨੂੰ ਜ਼ਿਆਦਾ ਕੁਛ ਨਹੀਂ ਮਿਲੂਗਾ, ਜਿਹੜਾ ਆਪਾਂ ਨੂੰ ਵਾਹਿਗੁਰੂ ਨੇ ਦੇ ਦੇਣਾ ਏ, ਉਹ ਆਪਾਂ ਨੂੰ ਅਲੱਗ ਤਰ੍ਹਾਂ ਦਾ ਸਕੂਨ ਹੁੰਦਾ ਏ। ਜਿਵੇਂ ਹੁਣ ਕਈ ਵਾਰੀ ਕਿੰਨੇ ਥਾਈਂ ਆਪਾਂ ਸਿਆਣਿਆਂ ਦੇ ਜਾ ਕੇ ਪੈਸੇ ਬਰਬਾਦ ਕਰ ਦਿੰਦੇ ਹਾਂ, ਤਾਂ ਕੋਈ ਕਿਸੇ ਦਾ ਕੋਈ ਹੱਲ ਕਰ ਨਹੀਂ ਸਕਦਾ ਜੀ। ਅਤੇ ਆਪਾਂ ਨੂੰ ਛੋਟੀਆਂ ਛੋਟੀਆਂ ਗੱਲਾਂ ਦੇ ਨਾਲ ਹੀ ਇਹ ਜਿਹੜੇ ਮਾੜੇ ਮੋਟੇ ਹੱਲ ਹੁੰਦੇ ਆ, ਘਰੇ ਹੀ ਨਿਕਲ ਆਉਂਦੇ ਆ, ਕੋਈ ਜ਼ਰੂਰੀ ਨਹੀਂ ਕਿ ਸਿਆਣੇ ਹੱਲ ਕਰ ਸਕਦੇ ਹੁੰਦੇ ਆ। ਅਤੇ ਆਪਣੇ ਅਪਣਾਏ ਹੋਏ ਟਿਪਸ ਹੈ ਅਤੇ ਆਪਣੇ ਨਾਲ ਜੁੜੇ ਤੁਸੀਂ ਜ਼ਰੂਰ ਰਹੋ ਜੀ। ਬਹੁਤ ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਆਪਾਂ ਆਪਣੀ ਜ਼ਿੰਦਗੀ ਨੂੰ ਗੁਰਬਾਣੀ ਦੇ ਆਧਾਰ 'ਤੇ ਕਿਸ ਤਰ੍ਹਾਂ ਚੇਂਜ ਕੀਤਾ ਏ ਅਤੇ ਕਿਵੇਂ ਆਪਾਂ ਚੰਗੀਆਂ ਵੀਡੀਓ ਦੇਖ ਕੇ ਆਪਣੀ ਜ਼ਿੰਦਗੀ ਨੂੰ ਬਦਲਿਆ ਏ। ਤਾਂ ਜਿਹੜੀ ਡਿਪਰੈਸ਼ਨ ਸੀ ਉਹ ਮੇਰੀ ਜ਼ਿੰਦਗੀ ਦੇ ਵਿੱਚ ਵਿੱਚੋਂ ਬਿਲਕੁਲ ਹੁਣ ਚਲੀ ਗਈ ਆ। ਪਹਿਲਾਂ ਮੈਨੂੰ ਬਹੁਤ ਡਿਪਰੈਸ਼ਨ ਹੁੰਦਾ ਸੀ, ਤਾਂ ਬਹੁਤ ਸਾਰੇ ਥੋਟ ਸੀ ਮਨ ਦੇ ਵਿੱਚ ਚੱਲਦੇ ਰਹਿੰਦੇ ਸੀਗੇ। ਅਤੇ ਪਰ ਜਿਵੇਂ ਹੁਣ ਮੇਰੀ ਜ਼ਿੰਦਗੀ ਚੰਗੀ ਲੰਘ ਰਹੀ ਆ, ਸਾਡੀ ਫੈਮਿਲੀ ਵਧੀਆ, ਬਹੁਤ ਵਧੀਆ ਖੁਸ਼ ਹੈ, ਤਾਂ ਮੈਂ ਇਹੀ ਚਾਹੁੰਦੀ ਹਾਂ ਕਿ ਬਹੁਤ ਸਾਰੇ ਘਰ ਜਿੱਥੇ ਭੈਣਾਂ ਨੂੰ ਡਿਪਰੈਸ਼ਨ ਦੀ ਬਿਮਾਰੀ ਬਹੁਤ ਨੂੰ ਹੋਈ ਪਈ ਆ, ਤਾਂ ਤੁਸੀਂ ਜ਼ਰੂਰ ਆਪਣੇ ਚੈਨਲ ਨਾਲ ਜੁੜੋ। ਆਪਾਂ ਤੁਹਾਨੂੰ ਬਹੁਤ ਸਾਰਾ ਕੁਛ ਲੈ ਕੇ ਆਵਾਂਗੇ ਇਹੋ ਜਿਹਾ ਜਿਹੜਾ ਤੁਹਾਡੀ ਮਦਦ ਕਰੇਗਾ ਰੋਜ਼ ਦੇ ਕੰਮਾਂ ਦੇ ਲਈ ਵੀ ਅਤੇ ਆਪਣੀ ਬਰਕਤਾਂ ਦੇ ਲਈ ਵੀ। ਆਪਾਂ ਤੁਹਾਨੂੰ ਪਾਠ ਵੀ ਆਪਣੇ ਸ਼ੇਅਰ ਕਰਿਆ ਕਰਾਂਗੇ, ਆਪਾਂ ਕਿਹੜੇ ਕਰਦੇ ਆ, ਕਿਵੇਂ ਨਹੀਂ, ਪਰ ਆਪਾਂ ਨੂੰ ਸਪੋਰਟ ਜ਼ਰੂਰ ਕਰ ਲਓ ਜੀ। ਅਤੇ ਭੈਣਾਂ ਲਈ ਖਾਸ ਚੈਨਲ ਆਪਾਂ ਬਣਾਇਆ ਏ, ਅਤੇ ਸਾਰੀਆਂ ਭੈਣਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨ ਅਤੇ ਲਾਈਕ ਵੀ ਜ਼ਰੂਰ ਕਰਨ। ਤਾਂ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।